ਮਾਨ ਸਾਹਿਬ ਕਹਿ ਰਹੇ ਸੀਗੇ ਕਿ ਅਕਾਲੀ ਦਲ ਵਾਲੇ ਤੇ ਜੀ ਨਿਬੜ ਗਏ ਹੋਣੇ ਆ, ਉਹਨਾਂ ਕੋਲੇ ਬੰਦੇ ਥੋੜ੍ਹੇ ਆ ਬੋਲਣ ਵਾਲੇ, ਉੱਥੇ ਚਲੇ ਗਏ ਹੋਣੇ ਆ, ਫਤਿਹ ਬੁਲਾ ਗਏ ਹੋਣੇ ਆ, ਪਰ ਨਹੀਂ, ਅਜੇ ਤੇ ਚੱਲ ਰਿਹਾ। ਉਧਰ ਕਹਿ ਲਓ ਕਿ ਸੁਖਬੀਰ ਸਿੰਘ ਬਾਦਲ ਵੀ ਉਹ ਕੇਜਰੀਵਾਲ ਵਾਲਾ ਮੈਨੀਫੈਸਟੋ ਕੱਢੀ ਬੈਠੇ ਨੇ ਕਿ ਆਹ ਦੇਖੋ ਤੁਸੀਂ, ਦੱਸੋ ਇਹਨਾਂ 'ਚ ਕਿਹੜੀ ਗਰੰਟੀ ਪੂਰੀ ਹੋਈ ਹੈ।
ਹੂੰ
ਤੇ ਉੱਧਰੋਂ ਮਾਨ ਸਾਹਿਬ ਕਹਿ ਰਹੇ ਨੇ ਕਿ ਪਹਾੜੇ ਪੂੜੇ ਸਾਰੇ ਭੁੱਲ ਗਏ ਨੇ ਜੀ, ਇੱਦਾਂ ਹੋ ਗਿਆ ਜੀ। ਹੁਣ ਥੋੜ੍ਹਾ ਜਿਹਾ ਆਪਾਂ ਵਾਰੀ ਵਾਰੀ ਨਾਲ ਗੱਲ ਕਰ ਲਈਏ, ਜੇ ਆਪਾਂ ਰਲਾ ਕੇ ਜੇ ਕਰਾਂਗੇ ਤੇ ਉੱਦਾਂ ਨਹੀਂ ਗੱਲ ਬਣਨੀ।
ਪਹਿਲਾਂ ਪਹਿਲਾਂ ਤੇ ਅੱਛਾ, ਤੁਸੀਂ ਇੱਕ ਚੀਜ਼ ਨੋਟ ਕੀਤੀ ਆ
ਹੂੰ
ਕਿ ਮੌਕਾ ਹੋਏਗਾ ਕਰਤਾਰ ਸਿੰਘ ਸਰਾਭਾ ਜੀ ਦੇ ਕਿਸੇ ਸਮਾਗਮ ਦਾ
ਜੀ।
ਤੇ ਗੱਲਾਂ ਹੋਣਗੀਆਂ ਇਹਨਾਂ ਦੀਆਂ ਕਿ ਬਈ ਉਹ ਖਾ ਗਿਆ ਤੇ ਉਹ ਖਾ ਗਿਆ।
ਹੂੰ
ਮੌਕਾ ਹੋਏਗਾ ਕੋਈ ਅੰਬੇਦਕਰ ਜੀ ਦੇ ਸਮਾਗਮ ਦਾ, ਗੱਲਾਂ ਕੀ ਹੋਣਗੀਆਂ, ਉਹ ਮਾੜਾ ਉਹ ਮਾੜਾ।
ਹੂੰ
ਮੌਕਾ ਮਾਘੀ ਦਾ, ਤੁਸੀਂ ਦੱਸੋ ਕਿਸੇ ਨੇ ਕੋਈ ਇਤਿਹਾਸ ਤੇ ਚਾਨਣਾ ਪਾਇਆ? ਤੇ ਇਹਨਾਂ ਚੋਂ ਮੈਨੂੰ ਲੱਗਦਾ ਕਿ ਬਹੁਤੇ ਲੀਡਰਾਂ ਨੂੰ ਸ੍ਰੀ Muktsar Sahib ਦੇ ਇਤਿਹਾਸ ਦਾ ਪਤਾ ਹੀ ਨਹੀਂ ਹੋਣਾ।
ਬਿਲਕੁਲ।
ਬਹੁਤੇ ਲੀਡਰ ਜਿਹੜੇ ਆਸੋਂ ਪਾਸੋਂ ਆ ਕੇ ਭਾਸ਼ਣ ਦੇ ਰਹੇ ਨੇ, ਉਹਨਾਂ ਨੂੰ ਤੇ ਸ਼ਾਇਦ ਮੁਕਤਸਰ ਦੇ ਪੁਰਾਣੇ ਪੂਰੇ ਨਾਮ ਦਾ ਹੀ ਨਹੀਂ ਪਤਾ ਹੋਣਾ, ਕਿਹਦਾ ਨਾਂ ਖਦਰਾਣੇ ਕੀ ਢਾਬ ਹੈ।
ਹੂੰ ਹੂੰ ਜੀ। ਉਹ ਇਹ ਸਿਆਸੀ ਸਿਆਸੀ ਹੈ, ਉਤਲਾ ਉਤਲਾ ਬਸ ਜੋ ਅੱਜ ਹੋ ਰਿਹਾ, ਭੰਡਾ ਭੰਡਾਰੀ ਵਾਲਾ ਕੰਮ ਹੈ ਬਸ।
ਬਸ ਮਤਲਬ ਕਿ ਚਲੋ ਉਧਰ ਵੀ ਆਉਂਦੇ ਆ, ਬਹੁਤਿਆਂ ਨੂੰ ਇਹ ਨਹੀਂ ਪਤਾ ਹੋਣਾ ਕਿ ਕਿੱਥੇ ਸਮਾਧ ਆ ਜਿਹਦੇ ਤੇ ਛਿੱਤਰ ਮਾਰੇ ਜਾਂਦੇ ਨੇ ਜਾ ਕੇ ਉਚੇਚੇ।
ਹੂੰ
ਬਹੁਤਿਆਂ ਨੂੰ ਇਹ ਨਹੀਂ ਪਤਾ ਹੋਣਾ ਕਿ ਇਸ ਸ਼ਹਿਰ ਦੇ ਵਿੱਚ ਅੱਠ ਇਤਿਹਾਸਕ ਗੁਰਦੁਆਰੇ ਨੇ,
ਜੀ।
ਠੀਕ ਹੈ ਨਾ ਜੀ, ਅੱਠ।
ਹੂੰ
ਤੇ ਉਹ ਜਿਹੜੀ ਸਮਾਧ ਹੈ ਉਹਨੂੰ ਕਿਉਂ ਛਿੱਤਰ ਮਾਰੇ ਜਾਂਦੇ, ਉਹਦਾ ਵੀ ਇੱਕ ਇਤਿਹਾਸ ਹੈ।
ਹੂੰ ਜੀ ਜੀ।
ਨੂਰਦੀਨ ਦੀ ਸਮਾਧ ਆਪਣੇ ਇਲਾਕੇ ਵਾਲਿਆਂ ਨੂੰ ਤਾਂ ਪਤਾ ਹੈ ਕਿ ਉਹ ਹਰ ਸਾਲ ਨਵੀਂ ਬਣਦੀ ਆ, ਉਹ ਢਾਉਣ ਵਾਸਤੇ ਫਿਰ ਨਿਹੰਗ ਸਿੰਘ ਨੂੰ ਢਾਹ ਦਿੰਦੇ ਨੇ ਐਂਡ ਤੇ, ਛਿੱਤਰ ਮਾਰਦੇ ਉਹਨੂੰ ਸਾਰੇ ਜਾ ਕੇ।
ਪਤਾ ਹੈ। ਹੂੰ ਹੂੰ ਜੀ ਜੀ ਜੀ।
ਉਹਦੇ ਬਾਰੇ ਵੀ ਇੱਕ ਇਤਿਹਾਸਕ ਪ੍ਰਸੰਗ ਹੈ ਕਿ ਗੁਰੂ ਸਾਹਿਬ ਜਦੋਂ ਦਾਤਨ ਕਰ ਰਹੇ ਸਨ ਤਾਂ ਉਸਨੇ ਹਮਲਾ ਕੀਤਾ, ਜਾਂ ਕੁਝ ਪ੍ਰਸੰਗ ਇਸ ਤਰ੍ਹਾਂ ਦੇ ਵੀ ਆਉਂਦੇ ਨੇ ਕਿ ਹਮਲੇ ਦਾ ਯਤਨ ਕੀਤਾ ਸੀ।
ਹੂੰ ਹੂੰ
ਕੁਝ ਦੇ ਵਿੱਚ ਇਹ ਆਉਂਦਾ ਕਿ ਗੁਰੂ ਸਾਹਿਬ ਨੇ ਲੋਟਾ ਮਾਰਿਆ ਉਹਦੇ।
ਜੀ।
ਮਤਲਬ ਕਿ ਯਾਰ ਮੈਂ ਹੈਰਾਨ ਹੁੰਦਾ ਕਿ ਤੁਸੀਂ ਆ ਰਹੇ ਹੋ ਮੁਕਤਿਆਂ ਦੀ ਧਰਤੀ ਤੇ, ਕਿ ਕੋਈ ਇਤਿਹਾਸ ਦੀ ਵੀ ਗੱਲ ਕਰ ਲਓ।
ਹੂੰ
ਜਿਹੜੇ ਤੁਹਾਡੇ ਸਾਹਮਣੇ ਬੈਠੇ ਹੁੰਦੇ ਨੇ,
ਹੂੰ
ਜਿਨ੍ਹਾਂ ਨੂੰ ਤੁਸੀਂ ਬਾਹਰੋਂ ਪਾਂਜੀ ਵਾਲਾ ਸੁਣਾਉਣੇ ਪਹਾੜਾ, ਕਿਤੇ ਇਹਨਾਂ ਨੂੰ ਇਤਿਹਾਸਕ ਗੱਲਾਂ ਹੀ ਸੁਣਾ ਦਿਓ ਕਿ ਕਿਸ ਤਰ੍ਹਾਂ ਬਈ ਉਥੋਂ ਬਦਾਵਾ ਲਿਖ ਕੇ ਆਏ ਸਨ ਤੇ ਕਿਸ ਤਰ੍ਹਾਂ ਇੱਥੇ ਆ ਕੇ ਬਦਾਵਾ ਪਾੜਿਆ ਗਿਆ।
ਜੀ ਜੀ ਬਿਲਕੁਲ। ਹੂੰ ਜੀ।
ਲਿਖਣ ਤੇ ਪਾੜਨ ਦਾ ਇਤਿਹਾਸ ਬਹੁਤ ਵੱਡਾ ਹੈ ਸਾਹਿਬ, ਕਿ ਜਿਸ ਵੇਲੇ ਮਤਲਬ ਕਿ ਤੰਗੀ ਦੇ ਮਾਰੇ ਗੁਰੂ ਸਾਹਿਬ ਨੂੰ ਬਦਾਵਾ ਦੇ ਕੇ ਨੱਸ ਤੁਰੇ, ਤੇ ਉਸ ਵੇਲੇ ਪ੍ਰੇਰਨਾ ਸਰੋਤ ਕੌਣ ਸਨ?
ਹੂੰ ਬਹੁਤ ਵੱਡਾ, ਬਹੁਤ ਵੱਡਾ ਵਾਕਈ। ਹੂੰ ਜੀ।
ਬੀਬੀ ਮਾਈ ਭਾਗੋ ਜੀ।
ਬਿਲਕੁਲ।
ਬੀਬੀਆਂ ਨੇ ਉਸ ਵੇਲੇ ਮਿਹਣੇ ਮਾਰੇ ਤੇ ਉਹਨਾਂ ਮਿਹਣਿਆਂ ਨੇ ਦੇਖ ਲਓ ਕਿ ਇਤਿਹਾਸ ਹੀ ਬਦਲ ਦਿੱਤਾ ਸਾ।
ਹੂੰ ਜੀ।
ਮਤਲਬ ਕਿ ਕਿਆ ਊਟ ਪਟਾਂਗ ਗੱਲਾਂ ਕਰੀ ਜਾਂਦੇ ਆ ਕਿ ਮਤਲਬ ਤੁਸੀਂ ਠੀਕ ਹੈ ਸਿਆਸੀ ਕਾਨਫਰੰਸਾਂ ਕਰਨੀਆਂ ਯਾਰ, ਕੋਈ ਚੰਦ ਮਿੰਟ ਤੇ ਇਤਿਹਾਸ ਤੇ ਲਾਓ।
ਹੂੰ
ਤੇ ਜੇ ਕੋਈ ਢਾਡੀ ਜਾਂ ਸਾਡੇ ਜਿਹੜੇ ਕੋਈ ਕਰਦੇ ਆ ਤੇ ਉਹਨਾਂ ਨੂੰ ਦਵਾ ਦਵ ਲੋਕ ਕਹਿੰਦੇ ਬਹਿ ਜਾ ਬਹਿ ਜਾ, ਦੂਜੇ ਨੂੰ ਬੋਲਣ ਦੇ, ਨੇਤਾ ਆਉਣ ਦਿਓ।
ਬੋਲ।
ਇਹਨਾਂ ਨੂੰ ਝੂਠ, ਜੁਮਲੇ, ਲਤੀਫੇ, ਇੱਕ ਦੂਜੇ ਤੇ ਮਿਹਣੇ, ਤੰਜ਼, ਉਹ ਇੰਨੇ ਨਜ਼ਾਰੇ ਦਿੰਦੇ ਨੇ ਨਾ ਸਰ ਕਿ ਜੇ ਇਹਨਾਂ ਨੂੰ ਇਹ ਰਸ ਨਾ ਮਿਲੇ, ਇਹਨਾਂ ਦੇ ਕੀੜੇ ਜਿਹੜੇ ਆ ਉਹ ਸ਼ਰਾਬੀ ਦੇ ਕੀੜਿਆਂ ਵਾਂਗੂ ਜਿੰਦਾਬਾਦ ਮੁਰਦਾਬਾਦ ਕਰਨ ਲੱਗ ਜਾਂਦੇ।
ਹੂੰ। ਹੂੰ। ਜੀ ਜੀ। ਹੂੰ, ਕਰਦੇ ਕਰਦੇ।
ਅਸੀਂ ਬੌਧਿਕ ਤੌਰ ਤੇ ਇਸ ਪੱਧਰ ਤੇ ਪਹੁੰਚੇ ਪਏ ਹਾਂ ਕਿ ਮੈਂ ਤੇ ਅੱਜ ਨਾ ਵੀ ਸੁਣਦਾ ਪਿਆ ਕਿ ਭਾਈ ਕੁਝ ਵੀ ਨਹੀਂ ਹੈ ਇਤਿਹਾਸ ਦੇ ਪੱਖ ਤੋਂ।
ਹੂੰ। ਮਾਫ ਕਰਨਾ ਮਿੰਟੂ ਜੀ, ਆ ਪਹਾੜੇ ਵਾਲੀ ਗੱਲ ਤੋਂ ਜੇ ਕਹੀਏ ਤੇ ਇਹ ਮੈਨੂੰ ਲੱਗਦਾ ਤਿੰਨ ਚਾਰ ਦਿਨਾਂ ਚ ਮਾਨ ਸਾਹਿਬ ਤੋਂ ਦੋ ਤਿੰਨ ਵਾਰੀ ਇਹ ਗੱਲ ਤੇ ਸੁਣ ਲਈ ਆ ਵੀ ਇਹ ਮੈਨੂੰ ਲੱਗਦਾ ਲੋਕਾਂ ਨੇ ਪੁਰਾਣੀ ਕਰਤੀ।
ਤੇ ਖੁਦ ਇਹਨਾਂ ਨੇ ਇਹਨਾਂ ਇਹਨਾਂ ਨੂੰ ਤੁਹਾਨੂੰ ਯਾਦ ਹੈ ਕਿ ਇਹਨਾਂ ਨੇ ਚੰਡੀਗੜ੍ਹ ਨੂੰ ਕੀ ਕਿਹਾ ਸੀ?
ਹੂੰ।
ਪਿੰਡਾਂ ਦੇ ਪਹਿਰੇਦਾਰ ਨਹੀਂ ਲਿਖ ਪਾ ਰਹੇ ਹੋਰਡਿੰਗਸ ਤੇ।
ਜੀ।
ਚੰਡੀਗੜ੍ਹ ਨੂੰ ਇਹਨਾਂ ਨੇ ਕੀ ਕਿਹਾ ਸੀ ਯਾਦ ਹੈ?
ਹੂੰ।
ਚੰਡੀਗੜ੍ਹ ਕੇ ਕੁਝ ਕੀ ਕੀ ਬਣਾਈ ਜਾਂਦੇ ਸੀਗੇ
ਹੂੰ। ਉਹ ਬੋਲਦੇ ਕਰਦੇ ਹੋ ਜਾਂਦਾ ਕਈ ਵਾਰੀ ਜਦੋਂ ਬੰਦਾ ਰੌ ਚ ਹੈ ਚੱਲਦਾ ਹੈ ਨਾ।
ਭਾਈ। ਉਹਦੇ ਵਿੱਚ ਵੀ ਇੱਕ ਲੌਜਿਕ, ਜਿਵੇਂ ਲੋਪੋ ਵਾਲਾ ਕਹਿੰਦਾ ਹੁੰਦਾ, ਗੱਲ ਤੇਰੀ 'ਚ ਵੀ ਲੌਜਿਕ ਹੈ, ਲੌਜਿਕ ਹੈ ਮੱਲਾ।
ਹੂੰ। ਹੂੰ ਹੂੰ ਮੱਲਾ ਲੌਜਿਕ ਹੈ ਜੀ।
ਹੁਣ ਦੇਖੋ ਗੱਲ ਕੀ ਸੀ, ਸਰਕਾਰ ਚੱਲੀ ਹੈ ਚਾਰ ਸਾਲ,
ਹੂੰ।
ਠੀਕ ਹੈ। Raja Warring ਦੀ ਜਿਹੜੀ ਕੈਲਕੂਲੇਸ਼ਨ ਸੀ ਉਹ ਪੰਜ ਪੰਜ ਸਾਲ ਦੇ ਹਿਸਾਬ ਨਾਲ ਹੋ ਗਈ, ਠੀਕ ਹੈ ਜੀ।
ਹੂੰ।
ਪਿੱਛੋਂ ਕਿਸੇ ਨੇ ਆਵਾਜ਼ ਦਿੱਤੀ ਕਿ ਨਹੀਂ ਚਾਰ ਸਾਲ ਦਾ ਅੜਤਾਲੀ ਬਣਦਾ ਹੈ, ਬਾਰੋਂ ਚੌਕ ਅੜਤਾਲੀ, ਵੀ ਪੰਜ ਨਹੀਂ ਹੋਏ, ਬਾਰੋਂ ਚੌਕ ਅੜਤਾਲੀ ਬਣਦਾ।
ਹੂੰ। ਉਹ ਹੂੰ। ਚਾਰ ਸਾਲ। ਹੂੰ।
ਆਪਦੀ ਜਗ੍ਹਾ ਦੋਨੇ ਚੀਜ਼ਾਂ ਸਹੀ ਨੇ।
ਜੀ।
ਕੀ ਇਹ ਪੰਜਾਬ ਦਾ ਮੁੱਦਾ ਯਾਰ? ਚੰਡੀਗੜ੍ਹ ਨੂੰ ਚੰਡੀਗੜ੍ਹ ਲਿਖਤਾ ਜਾਂ ਬੋਲਤਾ ਤੁਸੀਂ, ਕੀ ਕਹੀਏ?
ਜੀ। ਹੂੰ।
ਤੁਹਾਡੀ ਅੰਗਰੇਜ਼ੀ ਸਰ ਸਾਊਥ ਦੇ ਵਿੱਚ ਲੋਕਾਂ ਨੇ ਵੇਖੀ ਸੀ ਜਦੋਂ ਤੁਸੀਂ ਬੋਲਦੇ ਸੀ ਤੇ ਅੰਗਰੇਜ਼ ਮੱਥੇ ਤੇ ਹੱਥ ਮਾਰਦੇ ਸਨ ਕਿ ਕਿਹੜੇ ਸਕੂਲ ਚੋਂ ਪੜ੍ਹ ਕੇ ਆਏ। ਚਲੋ ਹੋ ਜਾਂਦਾ ਕਈ ਵਾਰ,
ਹੂੰ। ਜੀ।
ਹੋ ਜਾਂਦਾ ਹਿਸਾਬ ਕਿਤਾਬ। ਤਾਂ ਮਤਲਬ ਕਿ ਇਸ ਤਰ੍ਹਾਂ ਦੀਆਂ ਗੱਲਾਂ ਜਿਹੜੀਆਂ ਉਹ ਕੀ ਸਾਡਾ ਮੁੱਦਾ ਨੇ?
ਹੂੰ।
ਅੱਛਾ, ਹੁਣ ਦੂਜੇ ਪਾਸੇ ਆਪਾਂ ਗੱਲ ਕਰ ਲੈਂਦੇ ਹਾਂ। ਇਹ ਤਾਂ ਮੈਂ ਥੋੜਾ ਜਿਹਾ ਇਤਿਹਾਸ ਦਾ ਪੱਖ ਦੇਖਿਆ ਕਿ ਯਾਰ ਕੋਈ ਬੰਦਾ ਗੱਲ ਨਹੀਂ ਕਰਦਾ ਇਤਿਹਾਸ ਦੀ।
ਜੀ।
ਅੱਛਾ, ਸਾਰਿਆਂ ਨੂੰ ਕਹਿ ਦੋ ਕਹਿਣ ਕਿ ਨਹੀਂ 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 ਇਤਿਹਾਸ ਦੀ ਗੱਲ ਹੋਣੀ ਚਾਹੀਦੀ, ਅਸੀਂ ਇਤਿਹਾਸ ਨੂੰ ਵਿਸਾਰ ਰਹੇ ਹਾਂ।
ਹੂੰ।
ਵਿਸਾਰ ਕੌਣ ਰਿਹਾ?
ਜੀ।
ਵਿਸਾਰ ਹੀ ਨਹੀਂ ਰਹੇ ਤੁਸੀਂ, ਤੇ ਇਤਿਹਾਸ ਮਾਰ ਰਹੇ ਹੋ ਆਪਣੇ ਸਿਆਸੀ ਫਰੇਬਾਂ ਵਾਸਤੇ।
ਮਾਰ ਰਹੇ ਹੋ।
ਸਰ ਤੁਸੀਂ ਅੱਜ ਦੀ ਪੀੜ੍ਹੀ ਨੂੰ, ਬੜੇ ਤੁਹਾਡੇ ਅੰਧ ਭਗਤ ਲੋਕ ਹੁੰਦੇ ਨੇ ਜਿਹੜੇ ਤੁਹਾਡੇ ਤੇ ਅੱਖਾਂ ਮੀਟ ਕੇ ਯਕੀਨ ਕਰਦੇ ਆ, ਤੁਹਾਡੀ ਸ਼ਖਸੀ ਪੂਜਾ ਕਰਦੇ ਆ।
ਹੂੰ।
ਸਰ ਇਹ ਨਾਇਕ ਤੋਂ ਘੱਟ ਨਹੀਂ ਹੈਗੇ।
ਜੀ। ਹੂੰ।
ਕੁਝ ਲੋਕਾਂ ਲਈ ਆਪਣੇ ਲਈ ਇਹ ਸਿਆਸਤਦਾਨ ਨੇ, ਇੱਕੋ ਜਿਹੇ ਨੇ, ਪਰ ਕੁਝ ਲੋਕਾਂ ਲਈ ਤੇ ਨਰਿੰਦਰ ਮੋਦੀ ਦੇਖ ਲਓ, bhagwant mann ਦੇਖ ਲਓ, ਸਰ ਉਹ ਮਰ ਮਿਟਦੇ ਨੇ ਇਹਨਾਂ ਤੇ।
ਜੀ। ਹੂੰ। ਬਿਲਕੁਲ ਬਿਲਕੁਲ ਬਿਲਕੁਲ, ਕੋਈ ਸ਼ੱਕ ਨਹੀਂ।
ਤੇ ਜੇ ਤੁਸੀਂ ਉਹਨਾਂ ਨੂੰ ਝੂਠ ਸੁਣਾਈ ਚੱਲੋਗੇ, ਇੱਧਰ ਉੱਧਰ ਦੀ ਜਲੇਬੀ ਘੁਮਾਈ ਚੱਲੋਗੇ, ਉਹਨਾਂ ਨੇ ਉਹ ਕੁਝ ਚੀਜ਼ ਜਿਹੜੀ ਹੈ ਸੁਣ ਲੈਣੀ ਹੈ।
ਹੂੰ।
ਜੇ ਤੁਸੀਂ ਕੋਈ ਇਤਿਹਾਸ ਦੀ ਗੱਲ ਕਰੋਗੇ, ਕੋਈ ਫੈਕਟ ਦੀ ਗੱਲ ਕਰੋਗੇ, ਤਾਂ ਉਹਨਾਂ ਨੇ ਉਸ ਤਰ੍ਹਾਂ ਦੀ ਮੱਤ ਲੈ ਕੇ ਉੱਠਣਾ।
ਹੂੰ।
ਪਰ ਆਹੀ ਤੇ ਚੀਜ਼ ਹੈ ਨਾ ਕਿ ਬੌਧਿਕ ਸਾਡਾ ਸੰਕਟ, ਮੈਂ ਬੌਧਿਕਤਾ ਦਾ ਦੇਖ ਰਿਹਾ ਨਾ ਸਾਹਿਬ, ਬੌਧਿਕਤਾ ਦਾ ਸੰਕਟ ਕੀ ਆ।
ਜੀ।
ਮੈਂ ਹੁਣੇ ਇਹਦੇ ਤੇ ਨਾ ਇੱਕ ਗੱਲ ਕੀਤੀ ਸੀ, ਤੁਸੀਂ ਵੇਖੋ ਕਿ ਸਮੱਸਿਆ ਸਿਆਸਤ ਨਹੀਂ, ਸਮੱਸਿਆ ਸ਼ਾਇਦ ਸਾਡਾ ਬੌਧਿਕ ਸੰਕਟ ਹੈ।
ਹੂੰ।
ਬੌਧਿਕ ਸੰਕਟ ਕਿਵੇਂ ਆ ਕਿ ਮੈਂ ਇਹਦੇ ਤੇ ਲਿਖੀ ਇੱਕ ਗੱਲ ਕਿ ਸਾਨੂੰ ਯਾਦ ਹੈ ਕਿ ਜਦੋਂ ਪ੍ਰਿਯੰਕਾ ਚੋਪੜਾ ਨੂੰ ਨਚਾਇਆ ਗਿਆ, ਕੁਝ ਮਤਲਬ ਕਿ ਠੁਮਕੇ ਜਿਹੜੇ ਉਹਦੇ ਸੀਗੇ, ਉਹ ਸਾਨੂੰ ਕਰੋੜਾਂ 'ਚ ਪੈ ਗਏ।
ਹੂੰ। ਕਰੋੜਾਂ 'ਚ ਪਏ, ਬਿਲਕੁਲ।
ਅਸੀਂ ਉਸ ਵੇਲੇ ਮਤਲਬ ਕਿ ਸਾਰੇ ਹੀ ਜਿੰਨੇ ਲਿਖਣ ਪੜ੍ਹਨ ਵਾਲੇ ਸੀ ਲੋਕ, ਅਸੀਂ ਇਹਨਾਂ ਚੀਜ਼ਾਂ ਦਾ ਬਈ ਤਿਰਸਕਾਰ ਕੀਤਾ, ਆਲੋਚਨਾ ਕੀਤੀ ਕਿ ਨਹੀਂ, ਸਾਡੀ ਕਬੱਡੀ ਤੇ ਹੀ ਇਹ ਪੈਸਾ ਲਾਓ।
ਹੂੰ।
ਕਬੱਡੀ ਦੇ ਪਲੇਅਰਾਂ ਨੂੰ ਤੇ ਸ਼ਾਇਦ ਉਸ ਸਾਲ ਵੇਲੇ ਨਾਲ ਇਨਾਮ ਵੀ ਨਹੀਂ ਸੀ ਮਿਲੇ, ਕਿ ਬਈ ਉਹ ਚੀਜ਼ ਇੱਧਰ ਖਰਚ ਹੋਣੀ ਚਾਹੀਦੀ ਹੈ, ਪਬਲਿਕ ਮਨੀ ਐ ਨਹੀਂ ਜਾਣੀ ਚਾਹੀਦੀ।
ਜੀ। ਹੂੰ।
ਠੀਕ ਹੈ ਜੀ। ਅੱਛਾ, ਉਸ ਵੇਲੇ ਵੀ ਇਦਾਂ ਦੇ ਇਵੈਂਟਾਂ ਦੇ ਵਿੱਚ ਔਰਬਿਟ ਦੀ ਥਾਂ ਤੇ ਬਾਦਲ ਕਦੇ ਸਰਕਾਰੀ ਬੱਸਾਂ ਲੈ ਜਾਂਦੇ ਸੀ।
ਹੂੰ।
ਤਾਂ ਹੀ ਮੈਂ ਕਹਿੰਦਾ ਹੁੰਦਾ ਕਿ ਇਹਨਾਂ ਚੋਂ ਬਹੁਤੇ ਲੋਕ ਤੇ ਉਦੋਂ ਫੇਸਬੁੱਕ ਤੇ ਜੰਮੇ ਨਹੀਂ ਸਨ।
ਜੀ।
ਇਹਨਾਂ ਨੂੰ ਲੱਗਦਾ ਕਿ ਦੁਨੀਆ ਉਦੋਂ ਸ਼ੁਰੂ ਹੋਈ ਜਦੋਂ ਅਸੀਂ ਫੇਸਬੁੱਕ ਜੁਆਇਨ ਕੀਤਾ।
ਹੂੰ ਹੂੰ ਹੂੰ।
ਠੀਕ ਹੈ ਜੀ। ਫਿਰ ਕਾਂਗਰਸ ਰਾਜ ਵੇਲੇ ਅਸੀਂ ਵੇਖਿਆ, ਦੋਦਾ ਰੈਲੀ ਦੀ ਮੈਂ ਮਿਸਾਲ ਦੇਣਾ ਹੁੰਦਾ ਅਕਸਰ ਕਿ ਇੱਕ ਪਿੰਡ 'ਚ ਤਿੰਨ ਤਿੰਨ ਬੱਸਾਂ ਖਲੋਤੀਆਂ ਸਨ, ਕਿਉਂਕਿ ਟਰਾਂਸਪੋਰਟ ਮਿਨਿਸਟਰ ਉਦੋਂ ਵੜਿੰਗ ਸਾਹਿਬ ਸੀ, ਉਹਨਾਂ ਦੇ ਹਲਕੇ 'ਚ ਰੈਲੀ ਸੀ ਜਦੋਂ ਸਿੱਧੂ ਮੂਸੇਵਾਲਾ ਆਇਆ ਇੱਥੇ।
ਜੀ। ਹੂੰ। ਜੀ। ਜੀ। ਹੂੰ।
ਅੱਛਾ, ਉੱਥੋਂ ਤੁਰੀਆਂ ਕਹਾਣੀਆਂ ਇੱਥੋਂ ਤੱਕ ਆਈਆਂ। ਪਰ ਸਾਡੇ ਪੰਜਾਬੀ ਹਰ ਵੇਲੇ ਜਿਹੜੀ ਸਰਕਾਰ ਦੇ ਸਮਰਥਕ ਹੁੰਦੇ ਕਹਿੰਦੇ ਨਹੀਂ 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 ਨਹੀਂ, ਇੱਥੇ ਇੱਥੇ ਤਾਂ ਜਾਇਜ਼ ਆ, ਦੂਜੇ ਕਰਦੇ ਜਾਇਜ਼ ਆ।
ਹੂੰ। ਜੀ।
ਇਹਨਾਂ ਦੋਨਾਂ ਨੂੰ ਰੱਦ ਕਰਕੇ ਆਏ ਲੋਕ ਅੱਜ ਕੀ ਕਰਦੇ ਪਏ? ਉਹਨਾਂ ਦੀ ਚਲਾਕੀ ਦੇਖੋ ਤੇ ਸਾਡੀ ਬੌਧਿਕ ਕੰਗਾਲੀ ਵੇਖੋ। ਇੱਕੋ ਦਸਤਾਵੇਜ਼ ਤੇ ਉਹ ਲਿਖਦੇ ਨੇ ਕਿ ਰਾਜ ਪੱਧਰੀ ਸਮਾਗਮ, ਉਹਦੀ ਦੂਜੀ ਕੇ ਤੀਜੀ ਪੰਕਤੀ 'ਚ ਲਿਖਦੇ ਵਿਸ਼ਾਲ ਰੈਲੀ, ਸਰਕਾਰੀ ਕਾਗਜ਼ ਦੇ ਵਿੱਚ।
ਹੂੰ।
ਸਰ, ਇਹ ਸਿਆਸੀ ਪਖੰਡ ਹੈ, ਇਹ ਸਿਆਸੀ ਹੇਰ ਫੇਰ ਹੈ।
ਜੀ। ਜੀ।
ਪਰ ਅਸੀਂ ਫਿਰ ਉਸੇ ਬੌਧਿਕਤਾ ਦੀ ਗੱਲ ਕਰੀਏ ਕਿ ਸਾਡਾ ਬੌਧਿਕਤਾ ਦਾ ਪੱਧਰ ਕੀ ਹੈ, ਕਿ ਅਸੀਂ ਇਹ ਨਹੀਂ ਸਮਝ ਰਹੇ ਕਿ ਸਿਆਸੀ ਛਲ ਕੀ ਹੈ, ਕਿ ਰਾਜ ਪੱਧਰੀ ਸਮਾਗਮ ਯਾਨੀ ਸਰਕਾਰੀ ਮਸ਼ੀਨਰੀ ਦੀ ਵਰਤੋਂ ਲਈ ਖੁੱਲ੍ਹ, ਤੇ ਵਿਸ਼ਾਲ ਰੈਲੀ, ਵਿਸ਼ਾਲ ਰੈਲੀ ਆਪਣੇ ਸਮਰਥਕਾਂ ਦੀ ਮੁੱਛ ਤੇ ਗੱਲ ਲਿਆ ਦੇਣੀ ਹੈ ਕਿ ਇਕੱਠ ਘੱਟ ਨਾ ਰਹਿ ਜਾਏ, ਰੈਲੀ ਕਰਨੀ ਹੈ।
ਹੂੰ। ਜੀ। ਪਹਿਲੇ ਚ ਆਪਣੇ ਆਪ ਨੂੰ ਖੁੱਲ੍ਹ, ਹਾਂ। ਜੀ।
ਐਦਾਂ ਛਲਦੇ ਜੇ ਤੁਹਾਨੂੰ।
ਹੂੰ।